ਤੇ ਪੰਜਾਬ ਤੋਂ ਹਿਮਾਚਲ ਪ੍ਰਦੇਸ਼ ਜਾ ਰਹੇ ਕੁਝ ਨੌਜਵਾਨਾਂ ਦੀ ਹਿਮਾਚਲ ਪੁਲਿਸ ਦੇ ਨਾਲ ਝੜਪ ਹੋਈ ਹੈ। ਇਲਜ਼ਾਮ ਲੱਗੇ ਨੇ ਕਿ ਪੰਦਰਾਂ ਵੀਹ ਨੌਜਵਾਨਾਂ ਨੇ ਇੱਕ ਹਿਮਾਚਲ ਪੁਲਿਸ ਦੇ ਹੋਮਗਾਰਡ ਜਵਾਨ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਮੌਕੇ ਤੇ ਝੜਪ ਹੋ ਗਈ, ਜਿਸ ਵਿੱਚ ਹੋਮਗਾਰਡ ਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਹੈ।
ਕਿੱਥੇ ਪੁਲਿਸ ਵਾਲੇ ਬਾਕੀ ਰਹੇ ਹੁਣ? ਉਹਨਾਂ ਦਾ ਡੀਸੀ ਬੜਾ ਬੋਲਦਾ ਭੈਣ ਦਾ ਯਾਰ। ਕਰਾਓ ਅੰਦਰ ਮਾਲ ਨੂੰ। ਭੈਣ ਜੀ, ਇਹ ਡੀਸੀ ਆਫਿਸ ਕੋਈ ਵੀ ਨਹੀਂ ਆਇਆ।
ਤੇ ਮਾਮਲਾ ਹਿਮਾਚਲ ਪ੍ਰਦੇਸ਼ ਦੇ ਊਨਾ ਦਾ ਹੈ, ਜਿੱਥੇ ਕਿ ਅਨੰਦਪੁਰ ਸਾਹਿਬ ਤੋਂ ਹੋਲਾ ਮਹੱਲਾ ਮਨਾ ਕੇ ਕੁਝ ਪੰਜਾਬੀ ਨੌਜਵਾਨ ਆਪਣੇ ਮੋਟਰਸਾਈਕਲਾਂ ਤੇ ਹਿਮਾਚਲ ਵੱਲ ਨੂੰ ਜਾ ਰਹੇ ਸੀ। ਇਸ ਦੌਰਾਨ ਪੁਲਿਸ ਦੀ ਮੰਨੀਏ ਤਾਂ ਉਹਨਾਂ ਵੱਲੋਂ ਮੁੱਖ ਮਾਰਗ ਟ੍ਰੈਫਿਕ ਕਾਰਨ ਬੰਦ ਕੀਤਾ ਹੋਇਆ ਸੀ ਅਤੇ ਜਿਵੇਂ ਹੀ ਉਹਨਾਂ ਵੱਲੋਂ ਨੌਜਵਾਨਾਂ ਨੂੰ ਮੁੜਨ ਦਾ ਇਸ਼ਾਰਾ ਕੀਤਾ ਗਿਆ ਤਾਂ ਹੋਮਗਾਰਡ ਜਵਾਨ ਦਾ ਹੱਥ ਇੱਕ ਨੌਜਵਾਨ ਦੀ ਪੱਗ ਨੂੰ ਲੱਗ ਗਿਆ, ਜਿਸ ਤੋਂ ਬਾਅਦ ਇਹ ਨੌਜਵਾਨ ਭੜਕ ਉੱਠੇ ਅਤੇ ਉਹਨਾਂ ਵੱਲੋਂ ਹੋਮਗਾਰਡ ਜਵਾਨ ਦਾ ਕੁਟਾਪਾ ਕਰ ਦਿੱਤਾ ਗਿਆ।
मैंने मेन जो रोड था, हाईवे बंद किया था, संतोष गढ़ वाला रोड चलाया हुआ था। मैंने उनको इशारा मारा जैसे उनको भी रोको, मेरे सामने से निकल रहे थे। उनके पगड़ी परने ਨੂੰ ਹੱਥ ਲੱਗ ਗਿਆ ਹੁਣ ਇੰਨੇ ਤੇ ਉਹਨੇ ਮੇਰੇ ਪਰ ਝੜਪ ਕਰ ਦਿੱਤੀ ਵੀ ਆਹ हमारी पगड़ी पर हाथ लगाया।
कितने लोग?
पंद्रह बीस ते ज़्यादा ही से।
तो क्या आपके साथ मारपीट की?
मारपीट की उन्होंने, मुझे मालूम ही नहीं हुआ कितने, कोई उधर से आए, कोई इधर से आए।
तो मारपीट करने के बाद वो भाग गए?
भागे के मैं इधर को भागा, फिर वो पगड़ी जो दुकानदार थे उन्होंने मेरा बचाव बहुत किया। ऑटो वाले थे वहाँ, उन्होंने मेरा काफ़ी बचाव किया, नहीं तो जित जैसे मुझे मार रहे थे पता नहीं क्या होता।
ਉਧਰ ਹੁਣ ਹਿਮਾਚਲ ਪੁਲਿਸ ਵੱਲੋਂ ਪੰਜਾਬੀ ਨੌਜਵਾਨਾਂ ਤੇ ਕਾਰਵਾਈ ਦੀ ਗੱਲ ਆਖੀ ਗਈ ਹੈ। ਉੱਥੇ ਹੀ ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਜੋ ਵੀ ਪੰਜਾਬ ਜਾਂ ਫਿਰ ਹੋਰਨਾਂ ਸੂਬਿਆਂ ਤੋਂ ਨੌਜਵਾਨ ਹਿਮਾਚਲ ਵਿੱਚ ਘੁੰਮਣ ਆ ਰਹੇ ਨੇ, ਉਹ ਅਮਨ ਕਾਨੂੰਨ ਦੀ ਸਥਿਤੀ ਬਣਾਏ ਰੱਖਣ ਅਤੇ ਅਜਿਹੀ ਹੁੱਲੜਬਾਜ਼ੀ ਤੋਂ ਬਚਣ। Bureau report, Central Punjab T V.